ਇੱਕ ਆਪਣਾ ਛੋਟਾ ਜਿਹਾ ਬਿਜ਼ਨਸ ਸ਼ੁਰੂ ਕੀਤਾ ਹੋਇਆ ਵੀ ਦੋ ਜਣਿਆਂ ਦੀ ਫੈਮਿਲੀ ਹੈ, ਪਰਿਵਾਰ ਦੇ ਵਿੱਚ ਕੋਈ ਹੋਰ ਨਹੀਂ ਹੈਗਾ, ਸਿਰਫ ਮਾਂ ਤੇ ਪੁੱਤ ਦੋਵੇਂ ਜਣੇ ਨੇ ਪਰਿਵਾਰ ਦੇ ਵਿੱਚ, ਆਪਣਾ ਛੋਟਾ ਜਿਹਾ ਕਾਰੋਬਾਰ ਚਲਾ ਰਹੇ ਨੇ। ਪਿਤਾ ਦਾ ਪਿਆਰ ਤੇ ਮਾਤਾ ਦਾ ਪਿਆਰ ਦੋਵਾਂ ਦਾ ਤੁਹਾਨੂੰ ਤੁਹਾਡੇ ਮਾਤਾ ਜੀ ਦੇ ਰਹੇ ਨੇ ਸ਼ੁਰੂ ਤੋਂ।
ਹਾਂਜੀ, ਇਕੱਲੇ ਮਾਤਾ ਹੀ ਦੇ ਰਹੇ ਬਸ। ਮਤਲਬ ਪਿਓ ਦਾ ਤਾਂ ਚਲੋ ਮਿਲਿਆ ਨਹੀਂ, ਫਿਰ ਮਾਤਾ ਦਾ ਹੀ ਮਿਲਦਾ ਪਿਆ ਹਾਲੇ ਤੱਕ। ਉਹਨਾਂ ਦੇ ਸਿਰ 'ਤੇ ਹੀ ਐਸ਼ ਕੀਤੀ ਜਿੰਨੀ ਕੀਤੀ ਹੈ, ਹੁਣ ਤੱਕ ਕਰ ਵੀ ਰਹੇ ਹਾਂ।
ਹੂੰ
ਕੋਈ ਵੀ ਪੇਰੈਂਟ ਸਿੰਗਲ ਹੋਵੇ, ਉਹਨੂੰ ਪਰੇਸ਼ਾਨੀ ਆਉਂਦੀ ਆਉਂਦੀ ਹੈ।
ਹੂੰ ਹੂੰ ਹੂੰ
ਮੈਨੂੰ ਵੀ ਬਹੁਤ ਆਈ ਹੈ ਆਪਣੇ ਬੱਚੇ ਨੂੰ ਪਾਲਣ ਲਈ।
ਅਸੀਂ ਹੁਣ ਕਮਾ ਰਹੇ ਹਾਂ ਨਾ, ਤੇ ਅਸੀਂ ਬਾਅਦ 'ਚ ਜਾ ਕੇ ਐਸ਼ ਕਰਾਂਗੇ।
ਹੂੰ ਜੀ।
ਜਿਹੜੇ ਹੁਣ ਐਸ਼ ਕਰ ਰਹੇ ਉਹ ਬਾਅਦ 'ਚ ਕਮਾਉਣਗੇ।
ਸੁਪਨਾ ਸੀਗਾ ਕੋਈ ਜ਼ਿੰਦਗੀ ਦੇ ਵਿੱਚ ਪੜ੍ਹ ਲਿਖ ਕੇ ਕੋਈ ਆਪਾਂ ਅਫਸਰ ਬਣਨਾ, ਸੁਪਨਾ ਕੀ ਸੀ ਤੁਹਾਡਾ?
ਮੇਰੇ ਤੇ ਸੁਪਨਾ ਇਹੀ ਸੀਗਾ ਕਿ ਪੜ੍ਹ ਲਿਖ ਕੇ ਚਲੋ ਮੈਂ ਤਾਂ ਕਹਿੰਦਾ ਕਿ ਮੈਂ ਕ੍ਰਿਕਟਰ ਹੀ ਬਣਨਾ ਸੀਗਾ ਇੱਕ ਹਿਸਾਬ ਦਾ, ਪਰ ਉਹ ਸੁਪਨਾ ਤਾਂ ਮਾਰੀ ਜਾਂਦੇ। ਫਿਰ ਜੋ ਰੱਬ ਨੇ ਲਾਈਨ ਦਿੱਤੀ ਉਹੀ ਵਧੀਆ ਸਾਨੂੰ।
ਤੁਹਾਡੀ ਉਮਰ ਵੀ 7 ਤੋਂ 8 ਸਾਲ ਸੀਗੀ, ਫਿਰ ਦੂਜੇ ਬੱਚੇ 7 ਤੋਂ 8 ਸਾਲ ਦੇ, 9 ਸਾਲ ਦੇ ਜਦੋਂ ਆਪਣੇ ਫਾਦਰ ਸਾਹਿਬ ਨਾਲ ਕਿਤੇ ਜਾਂਦੇ ਸੀ, ਮਨ ਦੇ ਵਿੱਚ ਇੱਕ ਹੁੰਦਾ ਸੀ ਵੀ ਜੇ ਸਾਡੇ ਨਾਲ ਵੀ ਤੁਰੇ ਜਾਂਦੇ ਹੁੰਦੇ?
ਹੁੰਦਾ ਤੇ ਹੈ ਹੀ ਆ, ਪਰ ਮੈਨੇਜ ਕਰਨਾ ਪੈਂਦਾ, ਉਸ ਹਿਸਾਬ ਦੀ ਸਿਚੁਏਸ਼ਨ ਨਾਲ ਮੈਨੇਜ ਕਰਨਾ ਪੈਂਦਾ।
ਹੂੰ।
ਉਸ ਟਾਈਮ ਵੀ ਥੋੜ੍ਹਾ ਮੈਨੇਜ ਕੀਤਾ ਅਤੇ ਹੁਣ ਵੀ ਮੈਨੇਜ ਕਰ ਰਹੇ ਹਾਂ, ਕੋਈ ਗੱਲ ਨਹੀਂ।
ਪਹਿਲਾਂ ਨਾਨਕੇ ਪਰਿਵਾਰ ਦੇ ਵਿੱਚ ਰਹਿੰਦੇ ਸੀਗੇ, ਫਿਰ ਕਿਤੇ ਨਾ ਕਿਤੇ ਮਨ ਦੇ ਵਿੱਚ ਆਉਂਦਾ ਵੀ ਆਪਾਂ ਇੱਕ ਬੋਝ ਬਣ ਕੇ ਨਾ ਬੈਠ ਜਾਈਏ। ਹੂੰ।
ਹਾਂਜੀ, ਬਿਲਕੁਲ ਜੀ, ਬਿਲਕੁਲ। ਇੱਦਾਂ ਲੱਗਦਾ ਸੀ ਕਿ ਕਿਸੇ 'ਤੇ ਡਿਪੈਂਡ ਹੈ ਮੈਂ।
ਡਿਪੈਂਡ ਹੈ।
ਹਾਂਜੀ, ਫਿਰ ਅਸੀਂ ਰੈਂਟ 'ਤੇ ਸ਼ਿਫਟ ਹੋ ਗਏ ਜੀ।
ਅੱਛਾ ਜੀ।
ਉੱਥੇ 8000 ਸੈਲਰੀ 'ਤੇ ਜੋਬ ਕਰਦਾ ਸੀਗਾ ਅਲੱਗ ਹੋ ਕੇ।
ਤੁਹਾਡਾ ਬੇਟਾ?
ਹਾਂਜੀ ਜੀ, ਸਾਡਾ ਖਰਚਾ ਨਹੀਂ ਸੀ ਪੂਰਾ ਹੁੰਦਾ, ਫਿਰ ਅਸੀਂ ਆਪਣੀ ਫੂਡ ਕਾਰਟ ਖੋਲ੍ਹਣ ਦਾ ਸੋਚਿਆ।
ਹਾਂਜੀ।
ਹੁਣ ਵੀ ਮੁਸ਼ਕਿਲਾਂ ਆਉਂਦੀਆਂ ਜਦੋਂ ਆਪਣਾ ਘਰ ਨਾ ਹੋਵੇ ਤਾਂ ਬਹੁਤ ਦਿੱਕਤ ਆਉਂਦੀ ਹੈ, ਕਿਉਂਕਿ ਕੰਮ ਦੇ ਵਿੱਚ ਚਾਹੇ ਬਿਜ਼ਨਸ ਹੋਵੇ ਚਾਹੇ ਜੋਬ ਹੋਵੇ, ਅਪ ਐਂਡ ਡਾਊਨਸ ਹੁੰਦੇ ਹੀ ਰਹਿੰਦੇ ਹੈ।
ਆਏ ਜਦੋਂ ਮਹੀਨਾ ਲੰਘਦਾ ਵਾ, ਫਿਰ ਜਦੋਂ ਕਿਰਾਏ ਦਾ ਚੇਤਾ ਆਉਂਦਾ, ਉਦੋਂ ਮਨ ਦੇ ਵਿੱਚ ਹੁੰਦਾ ਵੀ ਯਾਰ ਜੇ ਆਪਣਾ ਮਕਾਨ ਹੁੰਦਾ ਤਾਂ ਇੱਕ ਖਰਚਾ ਤਾਂ ਘਟਦਾ।
ਹਾਂਜੀ ਜੀ, ਉਦੋਂ ਬਿਲਕੁਲ ਫੀਲ ਹੁੰਦਾ ਹੈ ਕਿ ਆਪਣਾ ਘਰ ਹੋਣਾ ਚਾਹੀਦਾ ਹੈ, ਕਿਉਂਕਿ ਜਿੰਨੀ ਵੀ ਅਸੀਂ ਮਿਹਨਤ ਕਰਦੇ ਹਾਂ ਉਹ ਸਾਰੀ ਸਾਡੀ ਰੈਂਟ ਦੇ ਵਿੱਚ ਹੀ ਚਲੀ ਜਾਂਦੀ ਹੈ।
ਇੱਕ ਪਿਓ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਵਾ, ਫਿਰ ਉਹੋ ਜਿਹੀਆਂ ਸਿਚੁਏਸ਼ਨਾਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਫੇਸ ਕੀਤੀਆਂ ਹੋਣਗੀਆਂ ਤੁਸੀਂ, ਫਿਰ ਉਹਨਾਂ ਨੂੰ ਮੈਨੇਜ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਹਾਂਜੀ ਜੀ, ਬਹੁਤ। ਹਾਂਜੀ ਹਾਂਜੀ, ਬਿਲਕੁਲ ਮੈਨੇਜ ਕਰਨਾ ਮੁਸ਼ਕਿਲ ਹੋ ਜਾਂਦਾ ਹੈ ਕਿ ਐਜ਼ ਅ ਸਿੰਗਲ ਮਦਰ, ਕਿਉਂਕਿ ਕਈ ਜਗ੍ਹਾ ਐਸੀਆਂ ਹੈ ਕਿ ਜਿੱਥੇ ਚਲੋ ਮੈਂ ਤਾਂ ਜਾਂਦੀ ਜਾਂਦੀ ਹਾਂ, ਲੇਕਿਨ ਇੱਕ ਫਾਦਰ ਦੀ ਵੀ ਬਹੁਤ ਜ਼ਰੂਰਤ ਹੁੰਦੀ ਹੈ ਉੱਥੇ। ਮੌਜਾਂ ਭੁੱਲਦੀਆਂ ਨਹੀਂ ਜੋ ਬਾਪੂ ਦੇ ਸਿਰ 'ਤੇ ਕਰੀਆਂ, ਪਰ ਖੈਰ ਮੇਰੇ ਬੇਟੇ ਨੇ ਤਾਂ ਕੀਤੀਆਂ ਹੀ ਨਹੀਂ ਗੀਆਂ ਉਹ ਮੌਜਾਂ, ਉਹਨੇ ਸ਼ਾਇਦ ਮੇਰੇ ਸਿਰ 'ਤੇ ਹੀ ਕੀਤੀਆਂ ਜੋ ਕੀਤੀਆਂ, ਇੱਕ ਆਪਣੀ ਮਦਰ ਦੇ ਸਿਰ 'ਤੇ ਹੀ ਕੀਤੀਆਂ।
ਹੂੰ ਹੂੰ। ਐਸ਼ ਕਰਨ ਦੀ ਵੀ ਹੁੰਦੀ ਆ, ਪਰ ਮਿਹਨਤ ਵੀ ਕਰੋ ਨਾਲ।
ਐਸ਼ ਕਰਨ ਦੀ ਉਮਰ ਹੁੰਦੀ ਹੈ, ਲੇਕਿਨ ਥੋੜ੍ਹਾ ਟਾਈਮ ਤੁਸੀਂ ਆਪਣੀ ਜ਼ਿੰਦਗੀ ਨੂੰ ਤਾਂ ਦਿਓ।
ਹੂੰ।
ਉਹਨੂੰ ਇਸ ਹਿਸਾਬ ਦਾ ਬਣਾਓ ਕਿ ਜ਼ਿੰਦਗੀ ਤੁਹਾਡੀ ਮਤਲਬ ਜਿੱਦਾਂ ਪੈਸੇ ਆਉਣਗੇ ਨਾ, ਚਾਰ ਪੈਸੇ ਜੇਬ 'ਚ ਹੁੰਦੇ ਆ ਨਾ, ਤਾਂ ਲੋਕ ਵੀ ਪੁੱਛਦੇ ਆ ਕਿ ਹਾਂ ਬਾਈ, ਬਾਈ ਬਾਈ ਕਹਿੰਦੇ।
ਜਿਹੜਾ ਟਾਈਮ ਨਿਕਲ ਜਾਂਦਾ ਨਾ ਉਹ ਦੁਬਾਰਾ ਨਹੀਂ ਆਉਂਦਾ, ਨਾ ਬਚਪਨ ਦੁਬਾਰਾ ਆਉਂਦਾ ਨਾ ਜਵਾਨੀ ਆਉਂਦੀ ਹੈ ਦੁਬਾਰਾ। ਬਟ ਹੁਣ ਫੀਲ ਹੁੰਦਾ ਕਿ ਕਈ ਆਪਣੇ ਜਿਹੜੇ ਬੱਚੇ ਦੀਆਂ ਇੱਛਾਵਾਂ ਹੈ ਨਾ ਉਹ ਪੂਰੀਆਂ ਨਹੀਂ ਕਰ ਪਾਈ ਮੈਂ। ਹੁਣ ਵੀ ਕਹਿੰਦੀ ਹਾਂ ਕਿ ਜਦ ਤੱਕ ਮੈਂ ਜਿੰਦਾ ਵਾਂ ਨਾ, ਆਪਣੇ ਜਿੰਦਾ ਰਹਿੰਦੇ ਰਹਿੰਦੇ ਨਾ ਇਹਨੂੰ ਆਪਣਾ ਘਰ ਬਣਾ ਕੇ ਦੇ ਕੇ ਜਾਵਾਂ ਮੈਂ।
ਸਤਿ ਸ਼੍ਰੀ ਅਕਾਲ ਦੋਸਤੋ, Love Punjab channel ਦੇ ਨਾਲ ਜੁੜੇ ਹੋ ਤੁਸੀਂ, ਮੈਂ ਤੇਜਵੀਰ ਸਿੰਘ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਰਹੂਗੀ ਮਾਂ ਪੁੱਤ ਦੀ ਜੋੜੀ ਹੈ, ਜਿਨ੍ਹਾਂ ਨੇ ਇੱਕ ਆਪਣਾ ਛੋਟਾ ਜਿਹਾ ਬਿਜ਼ਨਸ ਸ਼ੁਰੂ ਕੀਤਾ ਹੋਇਆ ਵੀ ਦੋ ਜਣਿਆਂ ਦੀ ਫੈਮਿਲੀ ਹੈ, ਪਰਿਵਾਰ ਦੇ ਵਿੱਚ ਕੋਈ ਹੋਰ ਨਹੀਂ ਹੈਗਾ, ਸਿਰਫ ਮਾਂ ਤੇ ਪੁੱਤ ਦੋਵੇਂ ਜਣੇ ਨੇ ਪਰਿਵਾਰ ਦੇ ਵਿੱਚ, ਆਪਣਾ ਛੋਟਾ ਜਿਹਾ ਕਾਰੋਬਾਰ ਚਲਾ ਰਹੇ ਨੇ। ਜਾਣਦੇ ਹਾਂ, ਗੱਲਬਾਤ ਕਰਾਂਗੇ ਵੀ ਨਿੱਕੀ ਜਿਹੀ ਫੈਮਿਲੀ ਦੇ ਵਿੱਚ ਕਿਵੇਂ ਉਹਨਾਂ ਨੇ ਕੰਮਕਾਰ ਸ਼ੁਰੂ ਕੀਤਾ ਤੇ ਕਿਵੇਂ ਦੀ ਲਾਈਫ ਜਿਹੜੀ ਉਹਨਾਂ ਦੀ ਚੱਲ ਰਹੀ ਹੈ। ਬਿਲਕੁਲ ਸਾਡੇ ਨਾਲ ਮਾਤਾ ਜੀ ਮੌਜੂਦ ਹੋਣਗੇ। ਮਾਤਾ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਜੀ, ਠੀਕ ਹਾਂ, ਬਹੁਤ ਵਧੀਆ।
ਜੀ ਮਾਤਾ ਜੀ, ਜਿਵੇਂ ਸਿੰਗਲ ਮਦਰ ਹੋ ਤੁਸੀਂ, ਫਿਰ ਜ਼ਿੰਦਗੀ ਦੇ ਵਿੱਚ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਹੋਣਗੀਆਂ?
ਹਾਂਜੀ। ਹਾਂਜੀ ਜੀ, ਬਹੁਤ ਆਉਂਦੀਆਂ ਸਿੰਗਲ ਮਦਰ ਨੂੰ, ਚਾਹੇ ਸਿੰਗਲ ਫਾਦਰ ਵੀ ਹੋਵੇ, ਕੋਈ ਵੀ ਪੇਰੈਂਟ ਸਿੰਗਲ ਹੋਵੇ, ਉਹਨੂੰ ਪਰੇਸ਼ਾਨੀ ਆਉਂਦੀ ਆਉਂਦੀ ਹੈ।
ਹੂੰ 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 ਹੂੰ
ਮੈਨੂੰ ਵੀ ਬਹੁਤ ਆਈ ਹੈ ਆਪਣੇ ਬੱਚੇ ਨੂੰ ਪਾਲਣ ਲਈ।
ਜੀ ਜੀ ਜੀ
ਪਹਿਲੇ ਤਾਂ ਦੇਖੋ ਅਸੀਂ ਇਹਦੇ ਨਾਨਕੇ ਰਹਿੰਦੇ ਸੀਗੇ, ਫਿਰ ਵੀ ਇੰਨਾ ਮੈਨੇਜ ਚਲੋ ਹੋ ਜਾਂਦਾ ਸੀ।
ਬਿਲਕੁਲ ਜੀ।
ਉਦੋਂ ਮੈਂ ਜੋਬ ਕਰਦੀ ਸੀ, ਉਦੋਂ ਇਹ ਫੂਡ ਲਾਈਨ ਵਿੱਚ ਨਹੀਂ ਸੀਗੇ।
ਹੂੰ ਹੂੰ ਜੀ ਜੀ। ਜੌਬ ਕਾਹਦੀ ਕਰਦੇ ਸੀ ਤੁਸੀਂ?
ਜੀ, ਕੰਪਿਊਟਰ 'ਤੇ ਕਰਦੀ ਸੀ, ਟੈਲੀ ਕਾਲਿੰਗ ਦੀ ਮੈਂ।
ਅੱਛਾ ਜੀ।
ਹਾਂਜੀ, ਮੈਂ 10-12 ਸਾਲ ਕੀਤੀ ਹੈ।
ਹੂੰ। ਓਕੇ ਜੀ।
ਫਿਰ ਉਸ ਤੋਂ ਬਾਅਦ ਜਦੋਂ ਇਹ ਥੋੜ੍ਹਾ ਜਿਹਾ ਵੱਡਾ ਹੋਇਆ, ਉਸ ਤੋਂ ਬਾਅਦ ਇਹ ਆਪਣੇ ਮਾਮਾ ਜੀ ਕੋਲ ਕੰਮ ਕਰਨ ਲੱਗ ਗਿਆ ਸੀਗਾ।
ਜੀ ਜੀ ਜੀ।
ਉੱਥੇ ਉਹਦੀ ਇਹਨੇ ਕੰਮ ਸਿੱਖਿਆ, ਫਿਰ ਅਸੀਂ ਕਾਫੀ ਸਾਲ ਉੱਥੇ ਹੀ ਰਹੇ ਹਾਂ, ਇਹਨੇ ਉੱਥੇ ਹੀ ਕੰਮ ਕੀਤਾ।
ਹੂੰ ਹੂੰ।
ਫਿਰ ਸਾਡੇ ਖਰਚੇ ਵੀ ਥੋੜ੍ਹਾ ਇੰਡੀਪੈਂਡੈਂਟ ਹੋਣ ਦਾ ਸੋਚਿਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਫਿਰ ਅਸੀਂ ਰੈਂਟ 'ਤੇ ਸ਼ਿਫਟ ਹੋ ਗਏ ਜੀ।
ਅੱਛਾ ਜੀ।
ਉੱਥੇ 8000 ਸੈਲਰੀ 'ਤੇ ਜੋਬ ਕਰਦਾ ਸੀਗਾ, ਅਲੱਗ ਹੋ ਕੇ।
ਤੁਹਾਡਾ ਬੇਟਾ?
ਹਾਂਜੀ ਜੀ, ਅਤੇ ਫਿਰ ਸਾਡਾ ਖਰਚਾ ਨਹੀਂ ਸੀ ਪੂਰਾ ਹੁੰਦਾ, ਫਿਰ ਅਸੀਂ ਆਪਣੀ ਫੂਡ ਕਾਰਟ ਖੋਲ੍ਹਣ ਦਾ ਸੋਚਿਆ।
ਹਾਂਜੀ, ਬਿਲਕੁਲ ਜੀ। ਵੀ ਕਹਿ ਸਕਦੇ ਆ ਨਾ ਵੀ ਪਹਿਲਾਂ ਨਾਨਕੇ ਪਰਿਵਾਰ ਦੇ ਵਿੱਚ ਰਹਿੰਦੇ ਸੀਗੇ, ਫਿਰ ਕਿਤੇ ਨਾ ਕਿਤੇ ਮਨ ਦੇ ਵਿੱਚ ਆਉਂਦਾ ਵੀ ਆਪਾਂ ਇੱਕ ਬੋਝ ਬਣ ਕੇ ਨਾ ਬੈਠ ਜਾਈਏ।
ਹਾਂਜੀ।
ਹੂੰ ਹੂੰ।
ਹਾਂਜੀ, ਬਿਲਕੁਲ ਜੀ, ਬਿਲਕੁਲ। ਇੱਦਾਂ ਲੱਗਦਾ ਸੀ ਕਿ ਕਿਸੇ 'ਤੇ ਡਿਪੈਂਡ ਹੈ ਮੈਂ।
ਡਿਪੈਂਡ ਆ, ਹਾਂ ਜੀ।
ਹਾਂਜੀ।
ਫਿਰ ਹੁਣ ਅਲੱਗ ਉਹਨਾਂ ਤੋਂ ਕਦੋਂ ਹੋਏ ਸੀਗੇ ਤੁਸੀਂ?
ਜੀ, ਹੁਣ ਤਾਂ 6 ਈਅਰ ਤੋਂ ਅਬਵ ਹੋ ਚੁੱਕੇ ਹੈ ਸਾਨੂੰ ਇੰਡੀਪੈਂਡੈਂਟ ਹੋਏ ਹੋਏ।
ਜੀ। ਹੂੰ ਹੂੰ ਹੂੰ।
ਪਹਿਲੇ ਹੁਣ ਵੀ ਮੁਸ਼ਕਿਲਾਂ ਆਉਂਦੀਆਂ ਜਦੋਂ ਆਪਣਾ ਘਰ ਨਾ ਹੋਵੇ ਤਾਂ ਬਹੁਤ ਦਿੱਕਤ ਆਉਂਦੀ ਹੈ, ਕਿਉਂਕਿ ਕੰਮ ਦੇ ਵਿੱਚ ਚਾਹੇ ਬਿਜ਼ਨਸ ਹੋਵੇ ਚਾਹੇ ਜੋਬ ਹੋਵੇ, ਅਪ ਐਂਡ ਡਾਊਨਸ ਹੁੰਦੇ ਹੀ ਰਹਿੰਦੇ ਹੈ।
ਬਿਲਕੁਲ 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 ਬਿਲਕੁਲ।
ਤਾਂ ਉਹਦੇ ਕਰਕੇ ਸਾਨੂੰ ਵੀ ਬਹੁਤ ਦਿੱਕਤ ਆਉਂਦੀ, ਜਿੱਦਾਂ ਹੁਣ ਗਰਮੀ ਹੈ, ਕਦੀ ਬਾਰਿਸ਼ ਆ ਗਈ, ਕਦੀ ਗਰਮੀ ਹੋ ਗਈ, ਕੰਮ ਉੱਪਰ ਨੀਚੇ ਹੁੰਦਾ ਰਹਿੰਦਾ ਜੀ।
ਹੂੰ ਹੂੰ। ਜੀ, ਵੀ ਬਿਲਕੁਲ ਕਹਿ ਸਕਦੇ ਹਾਂ ਅੱਜ ਦੇ ਸਮੇਂ ਦੇ ਵਿੱਚ ਮਹਿੰਗਾਈ ਵੀ ਵੱਧ ਗਈ, ਉਤੋਂ ਆਏ ਆਏ ਜਦੋਂ ਮਹੀਨਾ ਲੰਘਦਾ ਵਾ, ਫਿਰ ਜਦੋਂ ਕਿਰਾਏ ਦਾ ਚੇਤਾ ਆਉਂਦਾ, ਉਦੋਂ ਮਨ ਦੇ ਵਿੱਚ ਹੁੰਦਾ ਵੀ ਯਾਰ ਜੇ ਆਪਣਾ ਮਕਾਨ ਹੁੰਦਾ ਤਾਂ ਇੱਕ ਖਰਚਾ ਤਾਂ ਘਟਦਾ।
ਹਾਂਜੀ ਜੀ, ਉਦੋਂ ਬਿਲਕੁਲ ਫੀਲ ਹੁੰਦਾ ਹੈ ਕਿ ਆਪਣਾ ਘਰ ਹੋਣਾ ਚਾਹੀਦਾ ਹੈ, ਕਿਉਂਕਿ ਜਿੰਨੀ ਵੀ ਅਸੀਂ ਮਿਹਨਤ ਕਰਦੇ ਹਾਂ ਉਹ ਸਾਰੀ ਸਾਡੀ ਰੈਂਟ ਦੇ ਵਿੱਚ ਹੀ ਚਲੀ ਜਾਂਦੀ ਹੈ।
ਹੂੰ।
ਆਪਣੇ ਕੋਲ ਸੇਵਿੰਗ ਬਹੁਤ ਘੱਟ ਹੁੰਦੀ ਹੈ।
ਰੈਂਟ ਕਿੰਨਾ ਵਾ ਤੁਹਾਡਾ?
ਸਾਡਾ ਜੀ ਅਸੀਂ 8000 ਪੇ ਕਰਦੇ ਹਾਂ ਘਰ ਦਾ।
ਓਕੇ।
ਹਾਂਜੀ।
ਵੀ ਸਿਰਫ ਕਹਿ ਸਕਦੇ ਹਾਂ ਵੀ 8000 ਤੁਸੀਂ ਸਿਰਫ ਰੈਂਟ ਦਿੰਦੇ ਹੋ।
ਹਾਂਜੀ ਜੀ, ਸ਼ੋਪ ਵੀ ਸਾਡੀ ਰੈਂਟ 'ਤੇ ਹੈ ਜੀ।
ਹੂੰ।
ਹਾਂਜੀ।
ਤੇ ਫਿਰ ਕਹਿ ਸਕਦੇ ਹਾਂ ਮਹਿੰਗਾਈ ਬਹੁਤ ਆ, ਫਿਰ ਡੇਲੀ ਸਮਾਨ ਵੀ ਲੈ ਕੇ ਆਉਣਾ, ਹੋਰ ਵੀ ਖਰਚੇ ਬਹੁਤ ਹੁੰਦੇ ਨੇ।
ਹਾਂਜੀ ਜੀ, ਇਸ ਮਹਿੰਗਾਈ ਦੇ ਜ਼ਮਾਨੇ 'ਚ, ਕਿਉਂਕਿ ਅਸੀਂ ਹਰ ਇੱਕ ਆਪਣੀ ਫੂਡ ਕਾਰਟ 'ਚ ਹਰ ਇੱਕ ਚੀਜ਼ ਦਾ ਜਿਹੜਾ ਰੇਟ ਹੈ ਨਾ, ਉਹ ਬਿਲਕੁਲ ਰੀਜ਼ਨੇਬਲ ਜਿਹਾ ਰੱਖਿਆ ਹੋਇਆ, ਬਹੁਤ ਲੋ ਹੈ। ਮਤਲਬ ਬਰਗਰ ਦੀ ਸਟਾਰਟਿੰਗ ਵੀ ਬਰਗਰ 30 ਤੋਂ ਸਟਾਰਟ ਹੈ, ਬਰਗਰ 30 ਅਤੇ 40 ਹੈ, ਇਸ ਤੋਂ ਅਬਵ ਨਹੀਂ ਅਸੀਂ ਰੱਖਿਆ ਹੋਇਆ।
ਜੀ। ਸੋ ਬਿਲਕੁਲ ਕਹਿ ਸਕਦੇ ਜਿਵੇਂ ਵੀਰਾ 7-8 ਸਾਲ ਦਾ ਸੀਗਾ ਜਦੋਂ ਦੇ ਤੁਸੀਂ ਸਿੰਗਲ ਮਦਰ ਹੋ, ਹਨਾ?
ਹਾਂਜੀ
ਤੇ ਫਿਰ ਛੋਟੇ ਬੱਚੇ ਦੇ ਕੁਝ ਛੋਟੇ ਛੋਟੇ ਜਿਹੇ ਖੁਆਬ ਹੁੰਦੇ ਨੇ, ਹਨਾ, ਵੀ ਨਿੱਕੇ ਨਿੱਕੇ ਸ਼ਾਇਦ ਵੀ ਅਸੀਂ ਫੈਮਿਲੀ ਹੁੰਦੀ ਤਾਂ, ਫਿਰ ਉਹ ਚੀਜ਼ਾਂ ਨੂੰ ਕਿਵੇਂ ਮੈਨੇਜ ਕੀਤਾ ਤੁਸੀਂ?
ਜੀ, ਬਿਲਕੁਲ ਹੁੰਦਾ ਹੈ। ਮੈਨੂੰ ਹੁਣ ਫੀਲ ਹੁੰਦਾ ਕਿ ਚਲੋ ਉਹਦੀਆਂ ਕਈ ਜਿਹੜੀਆਂ ਵਿਸ਼ਿਜ਼ ਹੈ ਮੈਂ ਨਹੀਂ ਪੂਰੀਆਂ ਕਰ ਪਾਈ ਐਜ਼ ਅ ਸਿੰਗਲ ਮਦਰ। ਜਿੱਦਾਂ ਮੈਂ ਜੋਬ ਜਾਂਦੀ ਸੀ, ਮੈਂ ਉਹਨੂੰ ਟਾਈਮ ਨਹੀਂ ਦੇ ਪਾਈ, ਕਿਧਰੇ ਲੈ ਕੇ ਨਹੀਂ ਜਾ ਪਾਈ, ਕਿਧਰੇ ਘੁੰਮਣ ਜਾਂ ਕੁਛ ਵੀ ਹੈ, ਉਹਦੇ ਕਰਕੇ ਬਹੁਤ ਦਿੱਕਤ ਆਉਂਦੀ ਹੈ।
ਬਿਲਕੁਲ ਬਿਲਕੁਲ।
ਹੁਣ ਵੀ ਫੀਲ ਹੁੰਦਾ ਕਿ ਬਚਪਨ ਤੋਂ ਉਹਨੂੰ ਆਪਣੇ ਫਾਦਰ ਦਾ ਪਿਆਰ ਵੀ ਨਹੀਂ ਮਿਲਿਆ ਔਰ ਸਮਝ ਲਓ ਮੇਰਾ ਵੀ ਇੰਨਾ ਨਹੀਂ ਦੇ ਪਾਈ ਮੈਂ ਉਹਨੂੰ, ਕਿ ਟਾਈਮ ਹੀ ਨਹੀਂ ਹੁੰਦਾ ਸੀ ਮੇਰੇ ਕੋਲ।
ਹੂੰ ਹੂੰ ਜੀ, ਬਿਲਕੁਲ ਵੀ ਕਹਿ ਸਕਦੇ ਹਾਂ ਸਿੰਗਲ ਮਦਰ ਹੋਣ ਦੇ ਨਾਤੇ ਕੰਮਾਂ ਕਾਰਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਰੁਝਾਨ ਪੈ ਗਿਆ ਵੀ ਆਪਾਂ ਬੱਚੇ ਨੂੰ ਹੀ ਟਾਈਮ ਨਹੀਂ ਦੇ ਸਕੇ, ਵੀ ਇੱਕ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਆ ਗਈਆਂ, ਔਕੜਾਂ ਆ ਗਈਆਂ, ਹਨਾ?
ਹਾਂਜੀ ਜੀ, ਬਿਲਕੁਲ, ਬਹੁਤ ਜ਼ਿਆਦਾ ਪ੍ਰੋਬਲਮਸ ਆਈਆਂ ਔਰ ਹੁਣ ਵੀ ਫੀਲ ਹੁੰਦਾ ਹੈ ਕਿਉਂਕਿ ਜਿਹੜਾ ਟਾਈਮ ਨਿਕਲ ਜਾਂਦਾ ਨਾ, ਉਹ ਦੁਬਾਰਾ ਨਹੀਂ ਆਉਂਦਾ, ਨਾ ਬਚਪਨ ਦੁਬਾਰਾ ਆਉਂਦਾ, ਨਾ ਜਵਾਨੀ ਆਉਂਦੀ ਹੈ ਦੁਬਾਰਾ। ਬਟ ਹੁਣ ਫੀਲ ਹੁੰਦਾ ਕਿ ਕਈ ਆਪਣੇ ਜਿਹੜੇ ਬੱਚੇ ਦੀਆਂ ਇੱਛਾਵਾਂ ਹੈ ਨਾ, ਉਹ ਪੂਰੀਆਂ ਨਹੀਂ ਕਰ ਪਾਈ ਮੈਂ। ਹੁਣ ਵੀ ਕਹਿੰਦੀ ਹਾਂ ਕਿ ਜਦ ਤੱਕ ਮੈਂ ਜਿੰਦਾ ਵਾਂ ਨਾ, ਆਪਣੇ ਜਿੰਦਾ ਰਹਿੰਦੇ ਰਹਿੰਦੇ ਨਾ ਇਹਨੂੰ ਆਪਣਾ ਘਰ ਬਣਾ ਕੇ ਦੇ ਕੇ ਜਾਵਾਂ ਮੈਂ, ਕਿਉਂਕਿ ਮੇਰੇ ਬਾਅਦ ਤੋਂ ਵੀ ਇਹਨੂੰ ਕੋਈ ਕਮੀ ਪੇਸ਼ੀ ਨਹੀਂ ਆਏ, ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਹੂੰ ਜੀ।
ਹਾਂਜੀ।
ਵੀ ਜਿਵੇਂ ਹੁਣ ਪਰਿਵਾਰ ਦੇ ਵਿੱਚ ਸਿਰਫ ਤੁਸੀਂ ਦੋ ਜਾਣੇ ਹੀ ਹੋ, ਹੋਰ ਕੋਈ ਨਹੀਂ ਹੈਗਾ?
ਹਾਂਜੀ, ਨਹੀਂ ਜੀ, ਅਸੀਂ ਦੋ ਜਣੇ ਹੀ ਹਾਂ ਔਰ ਬਾਕੀ ਨਾਨਕਾ ਫੈਮਿਲੀ ਹੈ, ਉਹ ਸੈਪਰੇਟ ਰਹਿੰਦੇ ਹੈ।
ਹੂੰ ਤੇ ਹੂੰ ਹੂੰ
ਇੱਦਾਂ ਅਸੀਂ ਸਿਰਫ ਦੋ ਜਣੇ ਹੀ ਹਾਂ, ਮੈਂ ਅਤੇ ਮੇਰਾ ਬੇਟਾ ਹੀ ਹਾਂ।
ਜੀ। ਵੀ ਜਦੋਂ ਮਤਲਬ ਕਿ ਸਾਰੀ ਗੱਲ ਹੋਈ ਸੀ, ਤੁਸੀਂ ਸਿੰਗਲ ਮਦਰ ਬਣੇ ਸੀ ਜਦੋਂ, ਹਨਾ, ਤੇ ਉਦੋਂ ਫਿਰ ਕੋਈ ਫੈਮਿਲੀ ਮੈਂਬਰ, ਕੋਈ ਰਿਸ਼ਤੇਦਾਰ ਨਹੀਂ ਉੱਠਿਆ ਹੈਗਾ ਮਦਦ ਵਾਸਤੇ?
ਹਾਂਜੀ। ਨਹੀਂ ਜੀ, ਕੋਈ ਵੀ ਨਹੀਂ ਉੱਠਿਆ, ਖੁਦ ਹੀ ਮੈਨੇਜ ਕੀਤਾ।
ਹੂੰ
ਔਰ ਸਮਝ ਲਓ ਜਿਹੜਾ ਪਰਸਨ ਕਿ ਕੋਈ ਰਿਸਪੋਂਸੀਬਿਲਟੀ ਨਹੀਂ ਕੋਈ ਚੱਕਦਾ ਜਾਂ ਕੁਛ ਵੀ ਹੈ, ਉਹਦੇ ਤੋਂ ਸੈਪਰੇਟ ਹੋਣਾ ਹੀ ਅੱਛਾ ਵੈ।
ਹੂੰ
ਔਰ ਮੈਂ ਆਪਣੇ ਬੱਚੇ ਨੂੰ ਇਕੱਲੇ ਪਾਲ ਲਿਆ ਸੀ, ਮੈਨੂੰ ਕੋਈ ਦਿੱਕਤ ਨਹੀਂ ਆਈ ਇੱਦਾਂ। ਬਟ ਹੁਣ ਕਈ ਵਾਰੀ ਫੀਲ ਹੁੰਦਾ ਕਈ ਚੀਜ਼ਾਂ 'ਚ ਫਾਦਰ ਦੀ ਵੀ ਲੋੜ ਹੁੰਦੀ ਹੈ।
ਬਿਲਕੁਲ ਬਿਲਕੁਲ। ਵੀ ਕਹਿ ਸਕਦੇ ਹਾਂ ਵੀ ਕਈ ਜਗ੍ਹਾ ਹੀ ਇੱਦਾਂ ਦੀ ਹੁੰਦੀ ਆ ਵੀ ਜਿੱਥੇ ਜੇ ਗੱਲਬਾਤ ਕਰਨੀ ਆ ਜਾਂ ਨਾਲ ਜਾਣਾ ਵਾ, ਇੱਕ ਪਿਓ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਵਾ।
ਹਾਂਜੀ। ਹਾਂਜੀ ਜੀ, ਬਹੁਤ।
ਫਿਰ ਉਹੋ ਜਿਹੀਆਂ ਸਿਚੁਏਸ਼ਨਾਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਫੇਸ ਕੀਤੀਆਂ ਹੋਣਗੀਆਂ ਤੁਸੀਂ, ਫਿਰ ਉਹਨਾਂ ਨੂੰ ਮੈਨੇਜ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਹਾਂਜੀ। ਹਾਂਜੀ, ਬਿਲਕੁਲ ਮੈਨੇਜ ਕਰਨਾ ਮੁਸ਼ਕਿਲ ਹੋ ਜਾਂਦਾ ਹੈ ਕਿ ਐਜ਼ ਅ ਸਿੰਗਲ ਮਦਰ, ਕਿਉਂਕਿ ਕਈ ਜਗ੍ਹਾ ਐਸੀਆਂ ਹੈ ਕਿ ਜਿੱਥੇ ਚਲੋ ਮੈਂ ਤਾਂ ਜਾਂਦੀ ਜਾਂਦੀ ਹਾਂ, ਲੇਕਿਨ ਇੱਕ ਫਾਦਰ ਦੀ ਵੀ ਬਹੁਤ ਜ਼ਰੂਰਤ ਹੁੰਦੀ ਹੈ ਉੱਥੇ, ਅਤੇ ਉੱਥੇ ਦਿੱਕਤ ਆਉਂਦੀ ਹੈ ਜ਼ਿਆਦਾ।
ਵੀ ਇੱਕ ਮਨ ਉਦਾਸ ਹੋ ਜਾਂਦਾ ਜਾਂ ਮਨ ਭਰਿਆ ਆਉਂਦਾ ਕਿਤੇ ਨਾ ਕਿਤੇ ਵੀ ਜੇ ਅੱਜ ਹੁੰਦੇ ਫਾਦਰ ਸਾਹਿਬ ਹਨਾ, ਤੇ ਸਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਸੀ ਹੋਣਾ।
ਹਾਂਜੀ, ਬਿਲਕੁਲ ਨਹੀਂ ਹੋਣਾ ਸੀਗਾ।
ਹੂੰ
ਉਹ ਕਹਿੰਦੇ ਆ ਨਾ ਕਿ ਉਹ ਮੌਜ ਕਹਿ ਲਓ ਮੌਜਾਂ ਭੁੱਲਦੀਆਂ ਨਹੀਂ ਜੋ ਬਾਪੂ ਦੇ ਸਿਰ 'ਤੇ ਕਰੀਆਂ।
ਨਹੀਂ ਹੂੰ
ਪਰ ਖੈਰ ਮੇਰੇ ਬੇਟੇ ਨੇ ਤਾਂ ਕੀਤੀਆਂ ਹੀ ਨਹੀਂ ਗੀਆਂ ਉਹ ਮੌਜਾਂ, ਉਹਨੇ ਸ਼ਾਇਦ ਮੇਰੇ ਸਿਰ 'ਤੇ ਹੀ ਕੀਤੀਆਂ ਜੋ ਕੀਤੀਆਂ, ਇੱਕ ਆਪਣੀ ਮਦਰ ਦੇ ਸਿਰ 'ਤੇ ਹੀ ਕੀਤੀਆਂ।
ਹੂੰ ਹੂੰ ਜੀ, ਮੈਂ ਬਿਲਕੁਲ ਦੇਖ ਸਕਦਾ ਵੀ ਤੁਹਾਨੂੰ ਇਸ ਟਾਈਮ ਵੀ ਨਾ ਇਹ ਸਾਰੀਆਂ ਗੱਲਾਂ ਕਰਦੇ ਕਰਦੇ ਵੀ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਥੋੜ੍ਹੀਆਂ ਅੰਦਰੋਂ ਭਰ ਆਈਆਂ।
ਹਾਂਜੀ, ਬਿਲਕੁਲ ਜੀ।
ਹੂੰ ਜੀ, ਵੀ ਬਿਲਕੁਲ ਦੇਖ ਸਕਦੇ ਹੋ ਵੀ ਮਾਤਾ ਜੀ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਜਿਹੜੀਆਂ ਔਖਿਆਈਆਂ ਆਉਂਦੀਆਂ ਨੇ ਜਦੋਂ ਇੱਕ ਫਾਦਰ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ, ਤਾਂ ਬਹੁਤ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ। ਬਿਲਕੁਲ ਸਾਡੇ ਨਾਲ ਵੀਰ ਵੀ ਮੌਜੂਦ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰੇ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ।
ਬਾਈ ਜੀ, ਸਭ ਤੋਂ ਪਹਿਲਾਂ ਇਹ ਦੱਸ ਦਿਓ ਵੀ ਤੁਹਾਡੀ ਏਜ ਕਿੰਨੀ ਆ?
ਮੇਰੀ ਏਜ ਵੀਰੇ ਇਸ ਟਾਈਮ 23 ਸਾਲ, 23 ਸਾਲ ਹੈ ਜੀ, 23 ਕੰਪਲੀਟ ਹੈ।
ਹਾਂਜੀ ਜੀ, ਤੇ ਕੰਮਕਾਰ ਦੇ ਵਿੱਚ ਕਿੰਨੇ ਸਾਲ ਦੀ ਉਮਰ ਤੋਂ ਪੈ ਗਏ ਸੀ?
I think 12-13 ਸਾਲ ਦੀ ਉਮਰ 'ਚ ਪੈ ਗਿਆ ਸੀ ਇਸ ਟਾਈਮ। ਹਾਂਜੀ, ਕੰਮ ਕਰਦੇ ਕਰਦੇ।
12-13 ਸਾਲ ਦੀ ਉਮਰ ਤਾਂ ਆਪਾਂ ਕਹਿ ਸਕਦੇ ਹਾਂ ਵੀ ਖੇਡਣ ਮੱਲਣ ਦੀ, ਪੜ੍ਹਾਈ ਕਰਨ ਦੀ, ਜਾਂ ਕਹਿ ਸਕਦੇ ਹਾਂ ਵੀ ਘਰਦਿਆਂ ਨੂੰ ਤੰਗ ਕਰਨ ਦੀ ਹੁੰਦੀ ਆ।
ਪਰ ਇਹ ਵੀ ਹੁੰਦਾ ਨਾ ਕਿ ਦੇਖੋ ਜਿਹੜਾ ਸਿਰ 'ਤੇ ਨਹੀਂ ਹੁੰਦਾ ਤਾਂ ਸਾਨੂੰ ਤਾਂ ਮਜਬੂਰੀ ਚੱਕਣੀ ਪੈਣੀ ਹੈ ਨਾ, ਫਿਰ ਸਾਨੂੰ ਵੀ ਉਸ ਸਿਚੁਏਸ਼ਨ 'ਤੇ ਤਾਂ ਜਾਣਾ ਹੀ ਪੈਣਾ ਨਾ।
ਹੂੰ ਹੂੰ ਹੂੰ
ਇਸ ਕਰਕੇ ਸਾਨੂੰ ਕੰਮ ਦਾ ਹੁੰਦਾ ਕਿ ਬਈ ਚਲੋ ਖੇਡਦਾ ਵੀ ਸੀ, ਕੰਮ ਵੀ ਕਰਦਾ ਸੀ, ਸਕੂਲ ਵੀ ਜਾਂਦਾ ਸੀ, ਫਿਰ ਨਾਲ ਮੈਨੇਜ ਕਰਨਾ ਹੀ ਪੈਂਦਾ ਔਖੇ ਨਾ ਔਖੇ।
ਹੂੰ ਹੂੰ ਵੀ ਫਿਰ ਔਖਾ ਨਹੀਂ ਲੱਗਿਆ ਕਿਤੇ ਨਾ ਕਿਤੇ ਵੀ ਜਦੋਂ ਪਹਿਲਾਂ ਪੜ੍ਹ ਕੇ ਆਉਣਾ, ਫਿਰ ਆ ਕੇ ਕੰਮ ਵੀ ਕਰਨਾ, ਫਿਰ ਅਗਲੇ ਦਿਨ ਫਿਰ ਪੜ੍ਹਾਈ, ਪਰ ਪੜ੍ਹਾਈ ਦਾ ਨੁਕਸਾਨ ਨਹੀਂ ਹੋਇਆ ਕਿਤੇ ਨਾ ਕਿਤੇ?
ਹੋ ਜਾਂਦਾ, ਪਰ ਇੱਦਾਂ ਹੁੰਦਾ ਨਾ ਕਿ ਕੰਮ ਦੇ ਵਿੱਚ ਜਾਂ ਪੜ੍ਹਾਈ ਦੇ ਦੋਨੋਂ ਫੋਕਸ ਨਹੀਂ ਕੀਤਾ ਜਾ ਸਕਦਾ। ਸਿਰਫ ਇੱਕ ਚੀਜ਼ 'ਤੇ, ਜਾਂ ਤਾਂ ਕੰਮ 'ਤੇ ਫੋਕਸ ਕਰ ਲਓ ਜਾਂ ਪੜ੍ਹਾਈ 'ਤੇ ਕਰ ਲਓ। ਪੜ੍ਹਾਈ 'ਤੇ ਇਹ ਹੁੰਦਾ ਥੋੜ੍ਹਾ ਬਹੁਤਾ ਪੈਸਾ ਜ਼ਿਆਦਾ ਲੱਗਦਾ, ਲੇਕਿਨ ਪੜ੍ਹਨ ਲਈ ਵੀ ਤਾਂ ਪੈਸਾ ਚਾਹੀਦਾ ਹੀ ਹੈ ਨਾ ਅੱਗੇ ਤਾਂ ਉਸ ਤੋਂ ਫਿਰ ਪੈਸਾ ਛੱਡ ਕੇ ਮੈਂ ਕੰਮ ਦੇ ਵਿੱਚ ਹੀ ਜ਼ਿਆਦਾ ਆਪਣਾ ਧਿਆਨ ਜੋ ਸੀਗਾ, ਪੜ੍ਹਾਈ ਛੱਡ ਕੇ ਫਿਰ ਮੈਂ ਕੰਮ ਦੇ ਵਿੱਚ ਹੀ ਜ਼ਿਆਦਾ ਧਿਆਨ ਲਾ ਲਿਆ।
ਹੂੰ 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 ਵੀ ਸੁਪਨਾ ਸੀਗਾ ਕੋਈ ਜ਼ਿੰਦਗੀ ਦੇ ਵਿੱਚ ਪੜ੍ਹ ਲਿਖ ਕੇ ਕੋਈ ਆਪਾਂ ਅਫਸਰ ਬਣਨਾ, ਸੁਪਨਾ ਕੀ ਸੀ ਤੁਹਾਡਾ?
ਮੇਰਾ ਤਾਂ ਸੁਪਨਾ ਇਹੀ ਸੀਗਾ ਕਿ ਪੜ੍ਹ ਲਿਖ ਕੇ ਚਲੋ ਮੈਂ ਤਾਂ ਕਹਿੰਦਾ ਕਿ ਮੈਂ ਕ੍ਰਿਕਟਰ ਹੀ ਬਣਨਾ ਸੀਗਾ ਇੱਕ ਹਿਸਾਬ ਦਾ, ਪਰ ਉਹ ਸੁਪਨਾ ਤਾਂ ਮਾਰੀ ਜਾਂਦੇ, ਫਿਰ ਜੋ ਰੱਬ ਨੇ ਲਾਈਨ ਦਿੱਤੀ ਉਹੀ ਵਧੀਆ ਸਾਨੂੰ, ਹੋਰ ਕੀ ਕਹਿ ਸਕਦੇ ਹਾਂ।
ਹੂੰ ਹੂੰ ਜੀ, ਵੀ 7-8 ਸਾਲ ਦੇ ਉਦੋਂ ਸੀਗੇ ਤੁਸੀਂ ਹਨਾ, ਵੀ ਜਦੋਂ ਤੁਹਾਡੇ ਫਾਦਰ ਸਾਹਿਬ ਹੈ ਨਹੀਂ ਸੀਗੇ ਹਨਾ, ਫਿਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਦੋਂ ਦੂਜੇ ਬੱਚੇ, ਜਿਵੇਂ ਤੁਹਾਡੀ ਉਮਰ ਵੀ 7 ਤੋਂ 8 ਸਾਲ ਸੀਗੀ, ਫਿਰ ਦੂਜੇ ਬੱਚੇ 7 ਤੋਂ 8 ਸਾਲ ਦੇ, 9 ਸਾਲ ਦੇ ਜਦੋਂ ਆਪਣੇ ਫਾਦਰ ਸਾਹਿਬ ਨਾਲ ਕਿਤੇ ਜਾਂਦੇ ਸੀ, ਮਨ ਦੇ ਵਿੱਚ ਇੱਕ ਹੁੰਦਾ ਸੀ ਵੀ ਜੇ ਸਾਡੇ ਨਾਲ ਵੀ ਤੁਰੇ ਜਾਂਦੇ ਹੁੰਦੇ?
ਹਾਂਜੀ ਹਾਂਜੀ ਹਾਂਜੀ। ਹੁੰਦਾ ਤਾਂ ਹੈ ਹੀ ਆ, ਪਰ ਮੈਨੇਜ ਕਰਨਾ ਪੈਂਦਾ, ਉਸ ਹਿਸਾਬ ਦੀ ਸਿਚੁਏਸ਼ਨ ਨਾਲ ਮੈਨੇਜ ਕਰਨਾ ਪੈਂਦਾ।
ਹੂੰ
ਉਸ ਟਾਈਮ ਵੀ ਥੋੜ੍ਹਾ ਮੈਨੇਜ ਕੀਤਾ ਅਤੇ ਹੁਣ ਵੀ ਮੈਨੇਜ ਕਰ ਰਹੇ ਹਾਂ, ਕੋਈ ਗੱਲ ਨਹੀਂ।
ਹੂੰ ਹੂੰ
ਜਿੱਦਾਂ ਮਾਲਕ ਨੇ ਰੱਖਿਆ, ਉਹ ਸ਼ਾਇਦ ਉਹਦੀ ਕੋਈ ਹੋਏਗੀ ਕਿ ਤੂੰ ਇਕੱਲਾ ਹੀ ਸਟੈਂਡ ਹੋਣਾ ਚਾਹੁੰਦਾ ਤਾਂ ਇਕੱਲਾ ਹੀ ਰੱਖਿਆ ਉਹਨੇ ਤਾਂ ਹੀ।
ਜੀ। ਵੀ ਕਹਿ ਸਕਦੇ ਆ ਇੱਕ ਪਿਤਾ ਦਾ ਪਿਆਰ ਤੇ ਮਾਤਾ ਦਾ ਪਿਆਰ ਦੋਵਾਂ ਦਾ ਤੁਹਾਨੂੰ ਤੁਹਾਡੇ ਮਾਤਾ ਜੀ ਦੇ ਰਹੇ ਨੇ ਸ਼ੁਰੂ ਤੋਂ।
ਹਾਂਜੀ, ਇਕੱਲੇ ਮਾਤਾ ਹੀ ਦੇ ਰਹੇ ਆ ਬਸ।
ਹੂੰ
ਮਤਲਬ ਪਿਓ ਦਾ ਤਾਂ ਚਲੋ ਮਿਲਿਆ ਨਹੀਂ, ਫਿਰ ਮਾਤਾ ਦਾ ਹੀ ਮਿਲਦਾ ਪਿਆ ਹਾਲੇ ਤੱਕ। ਉਹਨਾਂ ਦੇ ਸਿਰ 'ਤੇ ਹੀ ਐਸ਼ ਕੀਤੀ ਜਿੰਨੀ ਕੀਤੀ ਹੈ, ਹੁਣ ਤਾਂ ਕਰ ਵੀ ਰਹੇ ਹਾਂ।
ਹੂੰ ਹਾਂ ਜੀ।
ਠੀਕ ਹੈ ਨਾ?
ਸੋ ਬਾਈ ਜੀ, ਹੁਣ ਜਿਹੜਾ ਕੰਮ ਕਰ ਰਹੇ ਹੋ ਤੁਸੀਂ ਆ ਫਾਸਟ ਫੂਡ ਦਾ, ਇਹਦੇ ਵਿੱਚ ਤੁਹਾਨੂੰ ਸਕੂਨ ਆ ਜ਼ਿੰਦਗੀ ਦੇ ਵਿੱਚ, ਕਹਿ ਸਕਦੇ ਵੀ ਹੁਣ ਆਪਣੀ ਜ਼ਿੰਦਗੀ ਤੋਂ ਖੁਸ਼ ਹੋ?
ਹਾਂਜੀ। ਹਾਂਜੀ, ਠੀਕ ਹੈ। ਆਪਣਾ ਕੰਮ ਇਹ ਹੈ ਕਿ ਆਪਣਾ ਕੰਮ ਸਭ ਤੋਂ ਜ਼ਿਆਦਾ ਬੈਟਰ ਹੁੰਦਾ ਕਿ ਬੰਦੇ ਦੀ ਲਾਈਫ ਦੇ ਵਿੱਚ ਆਪਣਾ ਕੰਮ ਕਰੋ, ਵਧੀਆ ਕਰੋ, ਥੋੜ੍ਹਾ ਕਰੋ ਲੇਕਿਨ ਆਪਣਾ ਕਰੋ, ਜੋ ਹੈ ਵਧੀਆ ਰਹੇਗਾ।
ਹੂੰ ਜੀ ਜੀ। ਸੋ ਹੋਰ ਵੀ ਜਿਹੜੇ ਨੌਜਵਾਨ ਹੁੰਦੇ ਨੇ ਨਾ, ਅਕਸਰ ਜਦੋਂ ਚਲੋ ਪਰਿਵਾਰ ਦੇ ਵਿੱਚ ਪਰਮਾਤਮਾ ਨਾ ਕਰੇ ਜਦੋਂ ਕੋਈ ਚਲਿਆ ਜਾਂਦਾ ਤਾਂ ਨਿਰਾਸ਼ ਹੋ ਕੇ ਬੈਠ ਜਾਂਦੇ ਨੇ, ਸੋ ਉਹਨਾਂ ਨੂੰ ਤੁਹਾਡਾ ਕੀ ਕਹਿਣਾ ਵਾ?
ਉਹਨਾਂ ਨੂੰ ਤਾਂ ਮੈਂ ਇਹੀ ਕਹਿ ਸਕਦਾ ਕਿ ਆਪਣੀ ਜਿਵੇਂ ਹੁਣ ਕੋਈ ਨਾ ਕੋਈ ਘਰ ਚੋਂ ਜਾਂਦਾ, ਠੀਕ ਹੈ ਨਾ, ਤਾਂ ਰੱਬ ਨੂੰ ਤਾਂ ਪਤਾ ਰੱਬ ਨੇ ਤੁਹਾਨੂੰ ਕਿਸੇ ਮੁਕਾਮ ਤੱਕ ਪਹੁੰਚਾਉਣਾ ਹੁੰਦਾ, ਉਹ ਤਾਂ ਹੀ ਆਪਣਾ ਜਿਹੜਾ ਸਟੈਂਡ ਆ ਤੁਹਾਡੇ ਸਿਰ ਤੋਂ ਚੱਕਦਾ।
ਹੂੰ ਬਿਲਕੁਲ। ਹੂੰ
ਲੇਕਿਨ ਅੱਜ ਕੱਲ੍ਹ ਦੇ ਮੁੰਡੇ ਜਿਹੜੇ ਫੁਕਰੀਆਂ ਕਰਦੇ ਫਿਰਦੇ ਆ ਨਾ, ਪਿਓ ਦੇ ਸਿਰ 'ਤੇ ਕਰਦੇ।
ਬਿਲਕੁਲ
ਜਿਸ ਟਾਈਮ ਪਿਓ ਨਹੀਂ ਹੋਏਗਾ ਨਾ, ਫਿਰ ਉਹਨਾਂ ਨੂੰ ਪਤਾ ਲੱਗੇਗਾ ਕਿ ਇਹ ਕੰਮ ਕਿਉਂ ਕਰਦੇ ਸੀ।
ਬਿਲਕੁਲ।
ਅੱਜ ਕੱਲ੍ਹ ਦੇ ਮੁੰਡੇ ਜਿਹੜੇ ਆ ਫੁਕਰੀਆਂ ਕਰਦੇ ਘੁੰਮਦੇ, ਪਿਓਆਂ ਦੇ ਸਿਰ 'ਤੇ ਐਸ਼ ਕਰਦੇ, ਬਾਅਦ 'ਚ ਕੰਮ ਕਰਦੇ ਜਦੋਂ ਪਿਓ ਚਲੇ ਜਾਂਦਾ, ਉਦੋਂ ਪਤਾ ਚੱਲਦਾ ਕਿ ਅਸੀਂ ਉਸ ਟਾਈਮ, ਅਸੀਂ ਹੁਣ ਕਮਾ ਰਹੇ ਹਾਂ ਨਾ, ਅਤੇ ਅਸੀਂ ਬਾਅਦ 'ਚ ਜਾ ਕੇ ਐਸ਼ ਕਰਾਂਗੇ।
ਹੂੰ ਬਿਲਕੁਲ। ਹੂੰ ਜੀ।
ਜਿਹੜੇ ਹੁਣ ਐਸ਼ ਕਰ ਰਹੇ ਉਹ ਬਾਅਦ 'ਚ ਕਮਾਉਣਗੇ।
ਹੂੰ ਵੀ ਇੱਕ ਪਿਓ ਦੇ ਕਹਿ ਸਕਦੇ ਹਾਂ ਵੀ ਜਦੋਂ ਘਰੇ ਜਾ ਕੇ ਨਾ ਪੈਸੇ ਮੰਗਣੇ ਬਹੁਤ ਸੌਖੇ ਨੇ ਵੀ ਡੈਡੀ ਦਿਓ 500, ਡੈਡੀ ਦਿਓ 1000, ਵੀ ਜਦੋਂ ਸੜਕ ਦੇ ਉੱਤਰ ਕੇ ਕੰਮ ਕਰਨਾ ਪੈਂਦਾ ਉਦੋਂ ਪਤਾ ਲੱਗਦਾ ਵੀ ਜੇ 500 ਬਣਿਆ ਤੇ ਬਣਿਆ ਕਿੱਦਾਂ।
ਹਾਂ, ਲੇਕਿਨ ਉਹ ਕਿਉਂ ਬਣਿਆ 10 ਰੁਪਏ? ਹੁਣ ਮੈਨੂੰ 10 ਰੁਪਏ ਚਲੋ ਮੰਗ ਲੈਣਾ ਸੀ ਕਿ ਹਾਂ 10 ਰੁਪਏ ਚਲੋ ਦੇ ਦਿਓ, ਹੁਣ ਪਤਾ ਲੱਗਦਾ 10 ਰੁਪਏ ਉਹ ਮਹਿੰਗੇ ਕਿੰਨੇ ਆ।
ਹੂੰ ਜੀ
ਮਾਤਾ ਕੋਲੋਂ ਮੰਗ ਲੈਣੇ, ਨਾਨੂ ਕੋਲ ਮੰਗ ਲੈਣੇ, 10 ਰੁਪਏ ਮੰਗਣੇ ਸੌਖੇ ਸੀ, ਕਮਾਣੇ ਹੁਣ ਪਤਾ ਚੱਲਦਾ ਕਿ ਕਿੱਦਾਂ ਕਮਾਣੇ ਪੈਂਦੇ 10 ਰੁਪਏ।
ਜੀ ਜੀ। ਵੀ ਅੱਜ ਕੱਲ੍ਹ ਦਾ ਜਿਹੜਾ ਹੁਣ ਯੂਥ ਕਹਿ ਸਕਦੇ ਹਾਂ ਵੀ ਹਾਂ ਚਲੋ ਪੜ੍ਹਦਾ ਵਾ, ਪਰ ਨਾਲ ਦੀ ਨਾਲ ਨਾ ਸੋਸ਼ਲ ਐਕਟੀਵਿਟੀ 'ਚ ਬਹੁਤ ਜ਼ਿਆਦਾ ਰੁੱਝ ਗਿਆ, ਵੀ ਕੋਈ ਇੰਸਟਾਗ੍ਰਾਮ 'ਤੇ ਰੀਲਾਂ ਬਣਾ ਲਈਆਂ ਜਾਂ ਕਿਤੇ ਗੇੜੇ ਕੱਢੇ ਆਏ, ਵੀ ਉਹਨਾਂ ਨੂੰ ਤੁਸੀਂ ਸੁਨੇਹਾ ਕੀ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ, ਇੰਸਟਾਗ੍ਰਾਮ ਛੱਡੋ, ਆਪਣਾ ਕੰਮ ਕਰੋ, ਆਪਣੇ ਆਪ ਨੂੰ ਸਵਾਰੋ, ਵਧੀਆ ਤਰੀਕੇ ਤੁਸੀਂ ਆਪਣੀ ਲਾਈਫ ਜਿਹੜੀ ਹੈ ਜੀਓਗੇ।
ਹੂੰ ਜੀ।
ਜੇ ਅਗਰ ਕੱਲ੍ਹ ਨੂੰ ਤੁਸੀਂ ਆਪਣਾ ਇਹੀ ਹੈ ਕਿ ਤੁਸੀਂ ਫੁਕਰਪੁਣਾ ਕਰੋਗੇ ਤਾਂ ਉਹ ਚੀਜ਼ਾਂ ਫਿਰ ਤੁਹਾਡੇ ਲਈ ਮੈਟਰ ਨਹੀਂ ਕਰਦੀਆਂ। ਅੱਜ ਕੱਲ੍ਹ ਪੈਸਾ ਮੈਟਰ ਕਰਦਾ, ਪੈਸਾ ਹੈ ਰਿਸ਼ਤੇਦਾਰੀਆਂ ਹੈ, ਪੈਸਾ ਹੈ ਤਾਂ ਮੰਨ ਲਓ ਕਿ ਕਹਿ ਦਿੰਦਾ ਮੈਂ, ਸਹੇਲੀ ਵੀ ਜੇ ਰੱਖਣੀ ਹੋਵੇ ਨਾ ਤਾਂ ਪੈਸੇ ਕਰਕੇ ਹੀ ਆਉਂਦੀਆਂ ਕੁੜੀਆਂ ਵੀ।
ਹੂੰ ਜੀ।
ਇੱਦਾਂ ਫੁਕਰਪੁਣੇ 'ਚ ਜਾਓਗੇ ਤੁਸੀਂ ਕਿੱਥੇ ਰੱਖੋਗੇ?
ਹੂੰ ਉਹੀ ਹੈ ਨਾ ਵੀ ਕਹਿ ਸਕਦੇ ਹਾਂ ਵੀ ਮੁੰਡਿਆਂ ਦਾ ਕੀ ਹੁੰਦਾ ਵਾ, ਯਾਰ ਦੋਸਤ ਦੀ ਗੱਡੀ ਮੰਗ ਲਈ, ਤੇਲ ਪਵਾ ਲਿਆ, ਚਲੇ ਗਏ।
ਹਾਂ
ਫਿਰ ਜਦੋਂ ਕੁੜੀ ਨੇ ਮੰਨ ਲਾ ਰਹਿਣਾ ਵਾ ਤੇ ਉਹਨੇ ਕਹਿਣਾ ਲੈ ਆਪ ਤੇਰੀ ਗੱਡੀ ਕਿੱਥੇ ਆ?
ਹਾਂ, ਗੱਡੀ ਕਿੱਥੇ ਹੈ?
ਹੂੰ
ਅਤੇ ਗੱਡੀ ਆਪਣੇ ਪੈਸਿਆਂ 'ਤੇ ਕਮਾ ਕੇ ਦਿਖਾਓ।
ਹੂੰ ਜੀ।
ਇੱਕ ਪੈਸਿਆਂ ਦੀ ਜਦੋਂ ਤੁਸੀਂ ਆਪਣੇ ਪੈਸਿਆਂ ਦੀ ਗੱਡੀ ਲੈ ਕੇ ਆਉਂਗੇ ਨਾ, ਤੁਹਾਡੇ ਨਾਲ ਚਾਰ ਬੰਦੇ ਹੋਰ ਕਹਿਣਗੇ ਕਿ ਹਾਂ, ਗੱਡੀ ਲੈ ਕੇ ਆਇਆ।
ਵੀ ਕਹਿ ਸਕਦੇ ਆ ਮਿਹਨਤ ਕਰੋ, ਵੀ ਕਹਿ ਸਕਦੇ ਚਲੋ ਉਮਰ ਹੁੰਦੀ ਆ ਐਸ਼ ਕਰਨ ਦੀ ਵੀ ਹੁੰਦੀ ਆ, ਪਰ ਮਿਹਨਤ ਵੀ ਕਰੋ ਨਾਲ।
ਐਸ਼ ਕਰਨ ਦੀ ਉਮਰ ਹੁੰਦੀ ਹੈ, ਲੇਕਿਨ ਥੋੜਾ ਟਾਈਮ ਤੁਸੀਂ ਆਪਣੀ ਜ਼ਿੰਦਗੀ ਨੂੰ ਤਾਂ ਦਿਓ, ਉਹਨੂੰ ਇਸ ਹਿਸਾਬ ਦਾ ਬਣਾਓ ਕਿ ਜ਼ਿੰਦਗੀ ਤੁਹਾਡੀ ਮਤਲਬ ਜਿੱਦਾਂ ਪੈਸੇ ਆਣਗੇ ਨਾ, ਚਾਰ ਪੈਸੇ ਜੇਬ 'ਚ ਹੁੰਦੇ ਆ ਨਾ, ਤਾਂ ਲੋਕ ਵੀ ਪੁੱਛਦੇ ਆ ਕਿ ਹਾਂ ਬਾਈ, ਬਾਈ ਬਾਈ ਕਹਿੰਦੇ।
ਹੂੰ ਹੂੰ ਹਾਂ, ਅਗਲਾ ਉਹ ਇਹ ਕਹਿ ਕੇ ਗੱਲ ਕਰਦਾ।
ਜੇ ਪੈਸੇ ਹੀ ਨਹੀਂ ਹੋਣਗੇ, ਤੁਹਾਨੂੰ ਕਿਹਨੇ ਪੁੱਛਣਾ? ਤਾਂ ਕਹਿਣਾ ਹਾਂ, ਉਹ ਹੀ ਕਹਿ ਕੇ ਗੱਲ ਕਰਦਾ ਅਗਲਾ।
ਜੀ ਜੀ। ਸੋ ਬਿਲਕੁਲ ਦੇਖ ਸਕਦੇ ਹੋ ਬਾਈ ਦੇ ਨਾਲ ਵੀ ਗੱਲਬਾਤ ਕੀਤੀ, ਬਹੁਤ ਸਾਰੀਆਂ ਕਹਿ ਸਕਦੇ ਹਾਂ ਜ਼ਿੰਮੇਵਾਰੀਆਂ ਪੈਣ ਦੇ ਕਾਰਨ ਜਿਹੜਾ ਛੋਟੀ ਉਮਰ ਤੋਂ ਬਾਈ ਸਿਆਣਾ ਹੋ ਗਿਆ। ਇੰਨੀਆਂ ਕੁ ਚੰਗੀਆਂ ਗੱਲਾਂ ਕਰਦਾ ਵਾ ਬਾਈ ਵੀ ਬਹੁਤ ਦਿਲ ਨੂੰ ਸਕੂਨ ਵੀ ਮਿਲਦਾ ਵੀ ਚਲੋ ਕੋਈ ਗੱਲ ਨਹੀਂ, ਹੈ ਨਾ। ਜੇ ਫਾਦਰ ਸਾਹਿਬ ਨਹੀਂ ਸੀਗੇ ਤਾਂ ਮਨ ਨਿਰਾਸ਼ ਨਹੀਂ ਕੀਤਾ ਹੈਗਾ, ਆਪਣੀ ਹਿੰਮਤ ਨਹੀਂ ਹਾਰੀ ਹੈਗੀ, ਬਿਲਕੁਲ ਕੰਮ ਕਰ ਰਹੇ ਨੇ, ਆਪਣਾ ਜ਼ਿੰਦਗੀ ਦੇ ਵਿੱਚ ਸਕੂਨ ਆ, ਫੋਕਸ ਜਿਹੜਾ ਵਾ ਕੰਮ ਤੇ ਆ, ਕੋਈ ਦੂਜੇ ਪਾਸੇ ਫੋਕਸ ਨਹੀਂ। ਮੈਂ ਸਾਡੀ ਵੀ ਦਰਸ਼ਕਾਂ ਨੂੰ ਇਹੀ ਅਪੀਲ ਰਹੂਗੀ ਵੀ ਫੋਕਸ ਆਪਣਾ ਜ਼ਿਆਦਾ ਤੋਂ ਜ਼ਿਆਦਾ ਕੰਮ ਤੇ ਰੱਖੋ, ਵੀ ਜਿਵੇਂ ਬਾਈ ਨੇ ਕਿਹਾ ਜੇਕਰ ਪੈਸਾ ਵਾ ਤਾਂ ਰਿਸ਼ਤੇਦਾਰ ਨੇ, ਯਾਰ ਵੀ ਹੈਗੇ ਨੇ, ਜੇਕਰ ਪੈਸਾ ਨਹੀਂ ਹੈਗਾ ਤਾਂ ਜ਼ਿੰਦਗੀ ਦੇ ਵਿੱਚ ਕੋਈ ਵੀ ਨਾਲ ਨਹੀਂ ਖੜਦਾ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਜੁੜੇ ਰਹੋ Love Punjab channel ਨਾਲ। ਮੇਰਾ ਨਾਮ ਤੇਜਵੀਰ ਸਿੰਘ, ਕੈਮਰਾ ਪਰਸਨ ਸਨਮਦੀਪ ਸਿੰਘ ਦੇ ਨਾਲ। ਧੰਨਵਾਦ।